3, 2, 1.
ਹਾਂਜੀ, YouTube channel ਦੇਖਣ ਵਾਲੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਹਾਂਜੀ ਬਾਈ ਜੀ, ਅੱਜ ਤੁਹਾਡੇ Tractor ਲੈ ਕੇ ਆਏ ਜੀ Sonalika 55 ਜੀ। ਇਹ ਵੀਰ ਜੀ ਰਹੀ ਗੱਲ ਮਾਡਲ ਦੀ, ਮਾਡਲ ਹੈਗਾ ਜੀ ਇਹ 2002 ਤੇ ਟਾਇਰ ਵੀ ਜੀ ਅੱਗੇ ਵਾਲੇ ਦੇ ਹੈਗੇ ਨੇ ਤੇ ਬਿਲਕੁਲ ਹੀ ਨਵੇਂ MRF ਦੇ, ਤੇ ਪਿੱਛੇ ਵਾਲੇ ਟਾਇਰ ਦੇ MRF ਦੇ ਹੈਗੇ ਨੇ ਜੀ 45% 14 ਤੋਂ 28 ਦੇ ਜੀ। ਤੇ ਬਾਕੀ Tractor ਬਲੋ ਨੂੰ ਜਮੇ ਨਹੀਂ ਹੈਗੀ, ਨਾ ਮਗਰ ਕੋਈ ਆਵਾਜ਼ ਵੂਜ ਕਰਦਾ ਜੀ। PB 13 number ਆ, ਸੈਕਿੰਡ ਪਾਰਟੀ ਦੇ 9 ਹੈ ਜੀ। ਤੇ ਕਾਪੀ ਕਾਜ ਮੌਕੇ ਦੇ ਹੋ ਕੇ ਨੇ ਜੀ। ਤੇ ਬਾਕੀ Tractor ਵੇਟ ਵੂਟ ਮਗਰ ਜੀ, ਸੀਟਾਂ ਸੂਟਾਂ ਸਾਰਾ ਕੁਝ ਨਾਲ ਦੀ ਉਵੇਂ ਲੱਗਿਆ ਹੈ ਜੀ। ਇੰਜਨ ਗੇਅਰ Tractor ਪੂਰਾ ਚੰਗਾ ਜੀ। ਤੇ ਡਿਮਾਂਡ ਵੀ ਜੀ ਕਰਦੇ ਆ 2,15,000 ਰੁਪਈਆ, ਤੇ ਬਾਕੀ ਕਰ ਲਾਂਗੇ ਮੌਕੇ ਜਿਹੜਾ ਮਾਨਤਾਨ ਹੋਊਗਾ ਜੀ। ਤੇ ਹੁਣ ਦੇਖੋ ਤੁਸੀਂ Tractor ਦੀ ਵੀਡੀਓ ਜੀ। ਆਹ ਦੇਖੋ ਜੀ, ਰੈਮੋ ਰੂਮੋ ਦੀ ਕੰਡੀਸ਼ਨ ਦੇਖੋ Tractor ਦੀ, ਸੀਟਾਂ ਮਰਾੜਾ ਮਰੋੜਾਂ ਦੀ ਵੀ ਪੂਰੀ ਚੰਗੀ ਕੰਡੀਸ਼ਨ ਹੈ ਜੀ। ਲਓ ਠੀਕ ਹੈ ਜੀ। ਆਹ ਦੇਖੋ Tractor 2002 ਮਾਡਲ ਹੈ Tractor, ਇੰਜਨ ਗੇਅਰ 540 ਚੱਕਰ ਨਹੀਂ Tractor ਤੇ। ਦੇਖੋ Tractor ਆਹ ਟਾਇਰ ਦੇਖੋ ਜੀ, ਮੂਹਰਲੇ ਦੇ ਮੂਹਰੇ ਆਹ ਸ਼ੋ ਸ਼ੋ ਦੇਖੋ। ਇਹ ਤਾਂ ਥੋੜ੍ਹੀ ਲਿਸ਼ਕੋਰ ਪੈਂਦੀ ਧੁੱਪ, ਇਸ ਕਰਕੇ ਥੋੜ੍ਹੀ ਫੋਟੋ ਨਹੀਂ ਫਿੱਕੀ ਜਿਹੀ ਲੱਗ ਰਹੀ ਹੈ, ਵੈਸੇ ਰੰਗ ਪੂਰਾ ਇੱਧਰੋਂ ਇਹ ਬਣਾ। ਲਓ ਜੀ, ਰਿਮ ਰੂਮ Tractor ਦੇ ਮਰਾੜ ਮੁੜ ਚੰਗੇ ਨੇ, ਸੀਟਾਂ ਸੁੱਟਾਂ ਸਾਰਾ ਕੁਝ ਨਾਲ ਦਾ ਲੱਗਿਆ ਹੋਇਆ Tractor ਨੂੰ। ਹੁੱਕ ਹੁੱਕ ਦੇਖੋ ਨਾਲ ਦੀ ਹੈ ਜੀ। ਲਓ ਜੀ ਦੇਖੋ, ਕੋਈ ਕਮੀ ਹੈ ਨਹੀਂ ਜੀ। ਲਿਮਕਾ ਲੁਮਕਾ ਓਕੇ ਨੇ ਜੀ Tractor ਸਾਰੀਆਂ। ਠੀਕ ਹੈ ਵੀਰ ਜੀ, ਸ਼ੁਕਰੀਆ, ਧੰਨਵਾਦ।